ਜੂਨ ਦੇ ਮਹੀਨੇ ਵਿੱਚ ਪੈ ਰਹੀ ਅੱਤ ਦੀ ਗਰਮੀ ਕਾਰਨ ਲੋਕਾਂ ਦਾ ਘਰੋਂ ਬਾਹਰ ਨਿਕਲਣਾ ਮੁਸ਼ਕਿਲ ਬਣਿਆ ਹੋਇਆ ਹੈ। Fastway ਨਿਊਜ਼ ਟੀਮ ਨੇ ਸ਼ਹਿਰ ਦਾ ਦੌਰਾ ਕਰਕੇ ਦੇਖਿਆ ਹੈ ਕਿ ਇਸ ਪੈ ਰਹੀ ਗਰਮੀ ਕਾਰਨ ਸੜਕਾਂ ਤੇ ਆਵਾਜਾਈ ਵੀ ਬਹੁਤ ਘੱਟ ਨਜ਼ਰ ਆਈ। Fastway ਨਿਊਜ਼ ਟੀਮ ਨਾਲ ਗੱਲਬਾਤ ਕਰਦੇ ਹੋਏ ਲੋਕਾਂ ਨੇ ਕਿਹਾ ਕਿ ਇਸ ਗਰਮੀ ਕਾਰਨ ਕੰਮਕਾਰ ਕਰਨੇ ਬਹੁਤ ਹੀ ਔਖੇ ਹਨ। ਦੁਕਾਨਦਾਰਾਂ ਨੇ ਕਿਹਾ ਕਿ ਇਸ ਗਰਮੀ ਦਾ ਉਹਨਾਂ ਦੇ ਕੰਮਕਾਜ ਤੇ ਵੀ ਬਹੁਤ ਅਸਰ ਪੈਂਦਾ ਹੈ, ਕਿਉਂਕਿ ਗਰਮੀ ਕਾਰਨ ਗ੍ਰਾਹਕ ਬਹੁਤ ਘੱਟ ਆਉਂਦੇ ਹਨ। ਲੋਕਾਂ ਨੇ ਕਿਹਾ ਕਿ ਇਸ ਗਰਮੀ ਦੌਰਾਨ ਜੇ ਘਰੋਂ ਬਾਹਰ ਨਿਕਲਣਾ ਹੋਵੇ ਤਾਂ ਆਪਣਾ ਸਿਰ ਤੇ ਚਿਹਰਾ ਢੱਕ ਕੇ ਨਿਕਲੋ ਅਤੇ ਠੰਡੀਆਂ ਵਸਤਾਂ ਜਿਵੇਂ ਨਿੰਬੂ ਪਾਣੀ, ਸ਼ਰਬਤ, ਗੰਨੇ ਦਾ ਰਸ ਆਦਿ ਦਾ ਸੇਵਨ ਕਰਨਾ ਚਾਹੀਦਾ ਹੈ ਅਤੇ ਆਪਣੇ ਆਪ ਨੂੰ ਤੇਜ਼ ਧੁੱਪ ਤੋਂ ਬਚਾ ਕੇ ਰੱਖਣਾ ਚਾਹੀਦਾ ਹੈ।
ਇਹਨੂੰ ਤੁਸੀਂ ਜੀ ਕਰਿਸ਼ਮਾ ਕੁਦਰਤ ਦਾ ਕਹਿ ਸਕਦੇ ਹਾਂ। ਜਿਸ ਤਰ੍ਹਾਂ ਕਿ ਦੋ ਚਾਰ ਦਿਨ ਗਰਮੀ ਪੈਂਦੀ ਹੈ ਪੂਰੇ ਜ਼ੋਰਾਂ ਨਾਲ, ਉਸ ਤੋਂ ਬਾਅਦ ਜਦੋਂ ਮਾਲਕ ਦੀ ਮਿਹਰ ਹੁੰਦੀ ਹੈ, ਇੰਦਰ ਦੇਵਤਾ ਜੀ ਫਿਰ ਆਪਣਾ ਥੋੜ੍ਹਾ ਜਿਹਾ ਆਪਣਾ ਧਿਆਨ ਜਨਤਾ ਵੱਲ ਕਰਦੇ ਆ ਅਤੇ ਚਲੋ ਮੌਸਮ ਵਧੀਆ ਹੋ ਜਾਂਦਾ, ਜਿਹਦੇ ਨਾਲ ਲੋਕਾਂ ਨੂੰ ਰਾਹਤ ਮਿਲ ਜਾਂਦੀ ਹੈ ਵੀ ਦੋ ਚਾਰ ਦਿਨ ਗਰਮੀ ਦੇ ਨਿਕਲਦੇ ਨੇ, ਉਸ ਤੋਂ ਬਾਅਦ ਫਿਰ ਕੋਈ ਨਾ ਕੋਈ ਮੌਸਮ ਤਬਦੀਲੀ 'ਚ ਬਦਲ ਜਾਂਦਾ, ਬਾਰਿਸ਼ ਹੋ ਜਾਂਦੀ ਹੈ ਜਾਂ ਠੰਡੀਆਂ ਹਵਾਵਾਂ ਚੱਲ ਜਾਂਦੀਆਂ ਨੇ, ਉਹਦੇ ਨਾਲ ਥੋੜ੍ਹੀ ਰਾਹਤ ਮਿਲ ਜਾਂਦੀ ਹੈ ਲੋਕਾਂ ਨੂੰ। ਹਾਲ ਗਰਮੀ ਦਾ ਜੀ ਦੇਖੋ ਕੀ ਕਹਿ ਸਕਦੇ ਆ ਵੀ ਧੁੱਪ ਵਿੱਚ ਖਲੋਣ ਦੀ ਜਗ੍ਹਾ 'ਤੇ ਛੱਡ ਦਿਓ ਬਾਈ ਵੀ ਕੋਈ ਜਨਤਾ ਬਿਲਕੁਲ ਖਤਮ ਹੈ ਇਸ ਵੇਲੇ, ਨਾ ਕੋਈ ਜਨਤਾ ਆ, ਨਾ ਕਿਸੇ ਦੀ ਦੁਕਾਨ 'ਤੇ ਕੋਈ ਗ੍ਰਾਹਕ ਹੈਗਾ। ਇੰਨੀ ਕੁ ਤੇਜ਼ ਤਪਸ਼, ਜੂਨ ਦਾ ਮਹੀਨਾ ਅਤੇ ਇੰਨੀ ਕੁ ਤਪਸ਼ ਆ ਭਾਈ ਵੀ ਤੁਸੀਂ ਤੁਰ ਨਹੀਂ ਸਕਦੇ। ਅਤੇ ਦੁਕਾਨਦਾਰ ਵੀ ਦੇਖੋ, ਤੁਸੀਂ ਦੇਖ ਸਕਦੇ ਹੋ, ਸਾਰੇ ਵਿਚਾਰੇ ਵਿਹਲੇ ਬੈਠੇ ਨੇ, ਨਾ ਤਾਂ ਡਰਦੀ ਲੋਕਾਂ ਦੇ ਘਰਾਂ 'ਚੋਂ ਨਿਕਲਦੇ ਨੇ ਅਤੇ ਨਾ ਹੀ ਇਹਨਾਂ ਬਜ਼ੁਰਗਾਂ ਨੂੰ ਘਰੋਂ ਨਿਕਲਣਾ ਚਾਹੀਦਾ ਔਰ ਨਾ ਹੀ ਇਹਨਾਂ ਬੱਚਿਆਂ ਦਾ ਵੀ ਖਿਆਲ ਰੱਖਣਾ ਚਾਹੀਦਾ।
ਸਰ, ਗਰਮੀ ਦਾ ਕਹਿਰ ਤਾਂ ਮੈਂ ਕਹਿੰਦਾ ਕਿ ਜਾਂ ਰੱਬ ਜਾਣਦਾ ਜਾਂ ਮੈਂ ਜਾਣਦਾ ਵਾਂ, ਕਿਉਂਕਿ ਮੈਂ ਸਵੇਰ ਦਾ ਡਰਾਈਵ ਕਰ ਰਿਹਾ। ਮੇਰਾ ਕੰਮ ਹੈਗਾ ਲੋਕਾਂ ਨੂੰ ਪਿਕ ਕਰਕੇ ਡਰੋਪ ਕਰਨ ਦਾ। ਘੱਟ ਨਿਕਲਦੇ ਨੇ ਲੋਕੀ। ਹੁਣ ਸਾਡਾ ਸਰਦਮ ਬਹੁਤ ਵਧੀਆ ਰਹਿੰਦਾ, ਹਰ ਪੰਜ ਪੰਜ ਮਿੰਟ ਬਾਅਦ ਲੋਕ ਨਿਕਲਦੇ। ਹੁਣ ਲੋਕ ਬਹੁਤ ਘੱਟ ਘੱਟ ਨਿਕਲਦੇ, ਅੱਧੇ ਅੱਧੇ ਪੌਣੇ ਪੌਣੇ ਘੰਟੇ ਬਾਅਦ। ਕਈ ਸਟਰੀਟਸ 'ਤੇ ਤਾਂ ਤੁਸੀਂ ਜਾਓਗੇ, ਹੁਣ ਕੰਪਨੀ ਬਾਗ ਵਾਲੀ ਤੁਸੀਂ ਰੋਡ 'ਤੇ ਚਲੇ ਜਾਓ, ਕਿੰਨੀ ਚੱਲਦੀ ਰੋਡ ਹੈ, ਉਸ ਰੋਡ 'ਤੇ ਬੰਦਾ ਨਹੀਂ ਨਜ਼ਰ ਆਏਗਾ ਕੋਈ। ਕਾਰ ਕਾਰ ਦੇ ਵਿੱਚ ਵੀ, ਈਵਨ ਕਾਰ ਵਾਲੇ ਲੋਕ ਵੀ ਨਹੀਂ ਬਾਹਰ ਨਿਕਲਦੇ। ਗਰਮੀ ਤੋਂ ਸਰ ਵੱਧ ਤੋਂ ਵੱਧ ਇਹੀ ਹੈ ਕਿ ਤੁਸੀਂ ਆਪਣੇ ਘਰ 'ਚ ਗੂੰਦ ਕਤੀਰਾ ਹੋ ਗਿਆ ਜਾਂ ਸ਼ਰਬਤ ਬਦਾਮ ਦਾ, ਬਜੂਰੀ ਦਾ, ਇਹੋ ਜਿਹੀਆਂ ਚੀਜ਼ਾਂ ਪੀਓ।
ਬਈ ਗਰਮੀ ਦਾ ਇੱਥੇ ਬਹੁਤ ਬੁਰਾ ਹਾਲ ਹੈਗਾ ਵਾ। ਗਰਮੀ ਮਤਲਬ ਕਿ ਬਰਦਾਸ਼ਤ ਤੋਂ ਇੰਨੀ ਬਾਹਰ ਹੋ ਚੁੱਕੀ ਅੰਤੀ ਕੋਈ ਨਹੀਂ। ਬਈ ਆਪਾਂ ਇੱਥੇ ਖੜ੍ਹੇ ਹਾਂ, ਹੁਣ ਇੱਥੇ ਆਪਾਂ ਰੋਹ ਰੋਹ ਪੀਣ ਲੱਗੇ ਇੱਥੇ ਆ ਕੇ। ਤੇ ਗਰਮੀ ਤੋਂ ਬਚਣ ਵਾਸਤੇ ਬੰਦਾ ਪਾਣੀ ਪੀਵੇ, ਨਿੰਬੂ ਪਾਣੀ ਪੀਵੇ ਤੇ ਰੋਹ ਪੀਵੇ, ਵੱਧ ਤੋਂ ਵੱਧ ਪੀਵੇ ਜਿੰਨੀ ਹੋ ਸਕਦੀ ਹੈ।
ਜੂਨ ਦੇ ਮਹੀਨੇ ਦੌਰਾਨ ਪੈ ਰਹੀ ਗਰਮੀ ਕਾਰਨ ਲੋਕਾਂ ਦਾ ਘਰੋਂ ਬਾਹਰ ਨਿਕਲਣਾ ਵੀ ਮੁਸ਼ਕਿਲ ਹੋ ਗਿਆ ਹੈ। ਤੁਸੀਂ ਦੇਖ ਸਕਦੇ ਹੋ, ਦੁਪਹਿਰ ਦੇ ਸਮੇਂ ਪੈ ਰਹੀ ਤੇਜ਼ ਧੁੱਪ ਕਾਰਨ ਸੜਕਾਂ ਤੇ ਵੀ ਆਵਾਜਾਈ ਘੱਟ ਹੈ ਔਰ ਲੋਕਾਂ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਦੁਕਾਨਦਾਰਾਂ ਨੇ ਖਾਸ ਕਰ ਇਹ ਦੱਸਿਆ ਕਿ ਇਹਨਾਂ ਦਿਨਾਂ ਵਿੱਚ ਉਹਨਾਂ ਦੀ ਗ੍ਰਾਹਕੀ ਵੀ ਘੱਟ ਜਾਂਦੀ ਹੈ, ਕਿਉਂਕਿ ਲੋਕ ਇੰਨੀ ਧੁੱਪ ਵਿੱਚ ਬਾਹਰ ਨਿਕਲਣਾ ਮੁਨਾਸਿਬ ਨਹੀਂ ਸਮਝਦੇ ਅਤੇ ਲੋਕਾਂ ਨੇ ਇਹ ਵੀ ਕਿਹਾ ਕਿ ਇਸ ਗਰਮੀ ਤੋਂ ਆਪਣੇ ਆਪ ਨੂੰ ਬਚਾ ਕੇ ਰੱਖਣਾ ਚਾਹੀਦਾ ਹੈ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।